ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਮਾਲਕ ਦੀ ਅਪਾਰ ਕਿਰਪਾ, ਬਖਸ਼ਿਸ਼, ਰਹਿਮਤ ਸਦਕਾ ਸਤ ਸੰਗਤ ਦੀਆਂ ਘੜੀਆਂ ਨਸੀਬ ਹੋਈਆਂ ਹਨ। ਸੋ ਅਸੀਂ ਸਾਰਿਆਂ ਨੇ ਹੁਣ ਸੰਗਤ ਦੇ ਵਿੱਚ ਬੈਠ ਕੇ ਆਪੇ ਦੀ ਵਿਚਾਰ ਕਰਨੀ ਹੈ। ਗੁਰਬਾਣੀ ਗੁਰੂ ਤੋਂ ਜੋ ਸੱਚ ਦਾ ਮਾਰਗ ਹੈ ਉਹ ਪੁੱਛਣਾ ਹੈ। ਇਹ ਬਹੁਤ ਹੀ ਵੱਡੇ ਭਾਗ ਹੋਣ ਤਾਂ ਇਸ ਮਾਰਗ ਦਾ, ਜੋ ਸੱਚ ਦਾ ਮਾਰਗ ਆ, ਜੋ ਅਧਿਆਤਮਿਕ ਮਾਰਗ ਹੈ, ਇਹਦਾ ਸਹੀ ਗਿਆਨ ਹੋ ਜਾਏ। ਨਹੀਂ ਤਾਂ ਪਹਿਲੀ ਗੱਲ ਤਾਂ ਇਹ ਆ ਵੀ ਸੱਚ ਦਾ ਗਿਆਨ ਹੋਣਾ ਵੀ ਜਿਹੜਾ ਵਾ ਉਹ ਬੜਾ ਔਖਾ, ਕਿਉਂਕਿ ਇਸ ਗਿਆਨ ਦੇ ਵਿੱਚ ਵੀ ਬਹੁਤ ਭੁਲੇਖੇ ਪਾ ਦਿੰਦਾ ਕਾਲ। ਇਹ ਜੋ ਅਧਿਆਤਮਿਕ ਮਾਰਗ ਹੈ, ਇਹਦੇ ਗਿਆਨ ਦੇ ਵਿੱਚ ਵੀ ਕਾਲ ਜੋ ਆ ਬਹੁਤ ਤਰੀਕਾ, ਬਹੁਤ ਤਰ੍ਹਾਂ ਦੇ ਭੁਲੇਖੇ ਪਾ ਦਿੰਦਾ, ਕਿਉਂਕਿ ਕਾਲ ਦਾ ਦੇਸ਼ ਆ, ਇਹ ਮਾਇਆ ਦਾ ਦੇਸ਼ ਆ, ਕਿਉਂਕਿ ਖੇਡ ਹੈ। ਇਹ ਖੇਡ ਦੇ ਵਿੱਚ ਜਿਹੜਾ ਸਾਡੀ ਵਿਰੋਧੀ ਟੀਮ ਆ ਉਹ ਵੀ ਆ। ਇਸ ਕਰਕੇ ਗੁਰਮੁਖ ਪਿਆਰਿਓ ਬੜੇ ਸੁਚੇਤ ਹੋ ਕੇ ਰਹਿਣਾ ਪੈਂਦਾ, ਕਿਉਂਕਿ ਮਹਾਰਾਜ ਕਹਿੰਦੇ ਜਦੋਂ ਅਸੀਂ ਇੱਧਰ ਆਉਂਦੇ ਹਾਂ ਦਰ 'ਤੇ ਬੈਠੇ ਹੁੰਦੇ ਆ, ਤਾਂ ਮਹਾਰਾਜ ਕਹਿੰਦੇ ਪੰਚ ਪਹਿਰੂਆ ਦਰ ਮੈਂ ਰਹਤੇ ਤਿਨ ਕਾ ਨਹੀਂ ਪਤਿਆਰਾ, ਚੇਤ ਸੁਚੇਤ ਚਿੱਤ ਹੋਏ ਰਹੋ ਤੈ ਲੈ ਪ੍ਰਗਾਸ ਉਜਿਆਰਾ। ਕਹਿੰਦੇ ਨਾਮ ਦਾ ਪ੍ਰਗਾਸ ਲੈ ਕੇ ਚੱਲਣਾ ਹੈ, ਕਿਉਂਕਿ ਦਰ 'ਤੇ ਬੈਠੇ ਆ। ਦਰ 'ਤੇ ਬੈਠਿਆਂ ਹੀ ਸਾਡਾ ਸਰੀਰ ਰੂਪੀ ਖੇਤ ਦੇ ਵਿੱਚ ਆਉਂਦਿਆਂ ਹੀ ਜੇ ਪੌਣ ਦਾ ਬੈਲੈਂਸ ਵਿਗਾੜ ਦਿੰਦੇ ਆ, ਤੇ ਫਿਰ ਮਨ ਜਿਹੜਾ ਪੌਣ ਦਾ ਬੈਲੈਂਸ ਵਿਗੜਨ ਕਰਕੇ ਜਿਉਂ ਸਾਰਾ ਦਿਨ ਖੇਡ ਖੇਡਦਾ ਹੈ, ਮਨ ਦੇ ਪੈਰ ਨਹੀਂ ਜੰਮਦੇ। ਸੋ ਇਸ ਕਰਕੇ ਗੁਰਮੁਖ ਪਿਆਰਿਓ, ਜੋ ਅਸੀਂ ਵਿਚਾਰ ਕਰ ਰਹੇ ਸੀ ਵੀ ਇਸ ਮਾਰਗ ਦੇ ਪਾਰੋਂ ਸਹੀ ਗਿਆਨ ਹੋ ਜਾਣਾ ਉਹ ਇੱਕ ਬਹੁਤ ਵੱਡੀ ਗੱਲ ਹੈ, ਪਰ ਉਸ ਗਿਆਨ ਨੂੰ ਪ੍ਰੈਕਟੀਕਲ 'ਚ ਸ਼ਾਮਲ ਕਰ ਲੈਣਾ ਮੇਨ ਉਹ ਮਾਇਨਾ ਰੱਖਦਾ। ਮਹਾਰਾਜ ਕਹਿੰਦੇ ਹੁਣ ਜਿੱਦਾਂ ਸਾਨੂੰ ਹਰੇਕ ਜੀਵ ਨੂੰ ਪਤਾ ਲੱਗ ਜਾਂਦਾ ਹੈ ਕਿ ਖੰਡ ਮਿੱਠੀ ਹੁੰਦੀ ਹੈ, ਪਰ ਕਹਿੰਦੇ ਹੁਣ ਅਸੀਂ ਖੰਡ ਖੰਡ ਕਰਦੇ ਰਹੀਏ ਤਾਂ ਸਾਡਾ ਮੁਖ ਨਹੀਂ ਮਿੱਠਾ ਹੋ ਸਕਦਾ। ਤੇ ਭਾਈ ਗੁਰਦਾਸ ਜੀ ਸਮਝਾਉਣਾ ਕਰਦੇ ਹਨ, ਕਹਿੰਦੇ ਜੈਸੇ ਖਾਂਡ ਖਾਂਡ ਕਹੇ ਮੁਖ ਨਹੀਂ ਮੀਠਾ ਹੋਏ, ਜਬ ਲਗ ਜੀਭ ਸਵਾਦ ਖਾਂਡ ਨਹੀਂ ਖਾਈਏ। ਕਹਿੰਦੇ ਜਦੋਂ ਤੱਕ ਉਹ ਰਸਨਾ ਤੇ ਖੰਡ ਨੂੰ ਰੱਖ ਨਹੀਂ ਲੈਂਦੇ ਤਦ ਤੱਕ ਉਹਦਾ ਰਸ ਨਹੀਂ ਦੇਖ ਸਕਦੇ। ਫਿਰ ਅਗਲੀ ਉਦਾਹਰਨ ਦਿੰਦੇ, ਕਹਿੰਦੇ ਜੈਸੇ ਰਾਤ ਅੰਧੇਰੀ ਮੈਂ ਦੀਪਕ ਦੀਪਕ ਕਹੈ, ਜੈਸੇ ਰਾਤ ਅੰਧੇਰੀ ਮੈਂ ਦੀਪਕ ਦੀਪਕ ਕਹੈ ਤਿਮਰ ਨਾ ਜਾਈ ਜਬ ਲਗ ਨਾ ਜਰਾਈਏ। ਕਹਿੰਦੇ ਜਿੱਦਾਂ ਅੰਧੇਰੀ ਰਾਤ ਦੇ ਵਿੱਚ ਦੀਪਕ ਦੀਪਕ ਕਹੀ ਜਾਈਏ ਤਾਂ ਹਨੇਰਾ ਨਹੀਂ ਜਾ ਸਕਦਾ ਜਿੰਨੀ ਦੇਰ ਤੱਕ ਦੀਪਕ ਨੂੰ ਜਗਾ ਨਹੀਂ ਦਿੰਦੇ।
ਫਿਰ ਤੀਸਰੀ ਉਦਾਹਰਨ ਦਿੰਦੇ, ਕਹਿੰਦੇ ਜੈਸੇ ਗਿਆਨ ਗਿਆਨ ਕਹੇ ਗਿਆਨ ਹੂੰ ਨਾ ਹੋਤ ਕਛ। ਕਹਿੰਦੇ ਹੁਣ ਗਿਆਨ ਦੀਆਂ ਗੱਲਾਂ ਤਾਂ ਭਾਵੇਂ ਇੱਦਾਂ ਜਿੱਦੀਆਂ ਜਿੰਨੀਆਂ ਮਰਜ਼ੀ ਕਰੀ ਜਾਈਏ, ਪਰ ਜਿਹੜਾ ਅਸਲੀ ਗਿਆਨ ਆ, ਕਹਿੰਦੇ ਜੈਸੇ ਗਿਆਨ ਗਿਆਨ ਕਹੇ ਗਿਆਨ ਹੂੰ ਨਾ ਹੋਤ ਕਛ, ਜਬ ਲਗ ਗੁਰ ਗਿਆਨ ਅੰਤਰ ਨਾ ਪਾਈਏ। ਕਹਿੰਦੇ ਜਿੰਨੀ ਦੇਰ ਤੱਕ ਅੰਦਰੋਂ ਆਪਣੀ ਅਕਲ ਕਲਾ ਜੋਤ ਦਾ ਇਸਤੇਮਾਲ ਕਰਨਾ ਨਹੀਂ ਸਿੱਖ ਲੈਂਦੇ, ਤਦ ਤੱਕ ਗਿਆਨ ਜਿਹੜਾ ਵਾ ਜੋ ਨਹੀਂ ਹੋ ਸਕਦਾ ਸਾਨੂੰ। ਉਹ ਫਿਰ ਬਾਹਰੀ ਬਾਹਰੀ ਜੋ ਅਸੀਂ ਪੜ੍ਹਦੇ ਹਾਂ, ਜਿੰਨਾ ਕੁ ਪੜ੍ਹਿਆ ਪੜ੍ਹਾਇਆ ਉੱਥੋਂ ਤੱਕ ਅਸੀਂ ਸੀਮਤ ਰਹਿ ਜਾਂਦੇ ਹਾਂ। ਪਰ ਅਸਲ ਦੇ ਵਿੱਚ ਗਿਆਨ ਜੀਵ ਨੂੰ ਕਦੋਂ ਹੁੰਦਾ ਵਾ? ਜਦੋਂ ਸਾਡਾ ਨਿੱਜ ਪਦ ਤੇ ਧਿਆਨ ਲੱਗਦਾ। ਕਹਿੰਦੇ ਨਿਜ ਪਦ ਉੱਪਰ ਲਾਗੋ ਧਿਆਨ, ਰਾਜਾ ਰਾਮ ਨਾਮ ਮੋਰਾ ਬ੍ਰਹਮ ਗਿਆਨ। ਇਹ ਜਿੰਨਾ ਵੀ ਅਸੀਂ ਗਿਆਨ ਕਰਦੇ ਹਾਂ, ਜਿੰਨਾ ਵੀ ਅਸੀਂ ਧਿਆਨ ਕਰਦੇ ਹਾਂ, ਜੋ ਅਕੱਥ ਕਹਾਣੀ ਦੇ ਰੂਪ ਵਿੱਚ ਧਿਆਨ ਦੀਆਂ ਗੱਲਾਂ ਕਰਦੇ ਹਾਂ, ਗਿਆਨ ਦੀਆਂ ਗੱਲਾਂ ਕਰਦੇ ਹਾਂ, ਇਹ ਕਿੱਥੋਂ ਪੈਦਾ ਹੁੰਦਾ? ਜਦੋਂ ਮਹਾਰਾਜ ਨੂੰ ਪੁੱਛਦੇ ਹਾਂ, ਮਹਾਰਾਜ ਜਿਹੜਾ ਗਿਆਨ ਆ, ਧਿਆਨ ਆ, ਇਹ ਕਿਹੜੇ ਪੁਆਇੰਟ ਤੋਂ ਪੈਦਾ ਹੁੰਦਾ? ਤੇ ਮਹਾਰਾਜ ਸੌਖਾ ਕਰਕੇ ਦੱਸਦੇ, ਕਹਿੰਦੇ ਇਹ ਇੱਕ ਧੁਨ ਤੋਂ ਪੈਦਾ ਹੁੰਦਾ। ਇਹ ਜਿੰਨਾ ਵੀ ਗਿਆਨ ਆ, ਜਿੰਨਾ ਵੀ ਧਿਆਨ ਆ, ਇਹ ਕਿੱਥੋਂ ਪੈਦਾ ਹੁੰਦਾ? ਇੱਕ ਧੁਨ ਤੋਂ। ਤੇ ਮਹਾਰਾਜ ਕਹਿੰਦੇ ਗਿਆਨ ਧਿਆਨ ਧੁਨ ਜਾਣੀਐ, ਅਕਥ ਕਹਾਵੈ ਸੋਏ। ਇਸ ਕਰਕੇ ਸਾਨੂੰ ਉਹ ਅਨਹਦ ਧੁਨ ਨਾਲ ਜੋੜਨ ਲਈ ਕਿਹਾ ਜਾਂਦਾ। ਉਹ ਜਿੱਥੇ ਅਨਹਦ ਧੁਨ ਚੱਲਦੀ ਆ, ਉਸ ਇਲਾਕੇ ਨੂੰ ਨਿਜ ਪਦ ਵੀ ਕਹਿ ਦਿੱਤਾ। ਤਾਂ ਹੀ ਇੱਥੇ ਕਿਹਾ ਨਿਜ ਪਦ ਉੱਪਰ ਲਾਗੋ ਧਿਆਨ, ਰਾਜਾ ਰਾਮ ਨਾਮ ਮੋਰਾ ਬ੍ਰਹਮ ਗਿਆਨ। ਦੇਖੋ ਹੁਣ ਗੁਰਮੁਖ ਪਿਆਰਿਓ, ਜੋ ਗਿਆਨ ਅਸੀਂ ਲੈ ਰਹੇ ਹਾਂ, ਸਾਡੇ ਤੇ ਕਿੰਨੀ ਕਿਰਪਾ ਮਾਲਕ ਦੀ ਵੀ ਇਹ ਜਿਹੜਾ ਗਿਆਨ ਆ ਮਾਲਕ ਸਾਨੂੰ ਬਖਸ਼ਿਸ਼ ਕਰ ਰਿਹਾ। ਨਹੀਂ ਤਾਂ ਮਹਾਰਾਜ ਇੱਕ ਜਗ੍ਹਾ ਇਹ ਵੀ ਕਹਿ ਰਹੇ ਆ, ਕਹਿੰਦੇ ਕਹਾਂ ਸਵਾਨ ਕੋ ਸਿਮਰਤ ਸੁਨਾਏ, ਕਹਿੰਦੇ ਕਹਾਂ ਸਾਕਤ ਪੈ ਹਰ ਗੁਣ ਗਾਏ। ਕਹਿੰਦੇ ਹੁਣ ਇੱਕ ਜੀਵਾਂ ਨੂੰ ਵੇਖੋ ਤਾੜਨਾ ਕਰ ਰਹੇ ਆ, ਜਿਹੜੇ ਜੀਵ ਗਿਆਨ ਨੂੰ ਮੰਨਣਾ ਨਹੀਂ ਕਰਦੇ, ਗੁਰਮਤਿ ਗਿਆਨ ਨੂੰ, ਚਾਹੇ ਇਹਨੂੰ ਪ੍ਰੈਕਟੀਕਲ 'ਚ ਸ਼ਾਮਲ ਨਹੀਂ ਕਰਦੇ। ਤੇ ਮਹਾਰਾਜ ਕਹਿੰਦੇ ਵੀ ਇਹ ਤਾਂ ਤੁਸੀਂ ਹੁਣ ਇੱਥੇ ਦੁਨਿਆਵੀ ਤੌਰ ਤੇ ਕੁੱਤਿਆਂ ਨੂੰ, ਕੁੱਤੇ ਨੂੰ ਸਿਮਰਤੀਆਂ ਦੇ ਪਾਠ ਸੁਣਾਈ ਜਾਓ ਤਾਂ ਉਹਦਾ ਕਹਿੰਦੇ ਕੋਈ ਲਾਭ ਥੋੜ੍ਹਾ ਹੁੰਦਾ। ਕਹਿੰਦੇ ਇੱਦਾਂ ਹੀ ਜਿੱਦਾਂ ਕਹਾਂ ਸਵਾਨ ਕੋ ਸਿਮਰਤ ਸੁਣਾਏ, ਕਹਾਂ ਸਾਕ ਸਾਕਤ ਪੈ ਹਰ ਗੁਣ ਗਾਏ, ਇੱਦਾਂ ਹੀ ਕਹਿੰਦੇ ਉਹ ਸਾਕਤ ਬੰਦੇ ਦੇ ਲਾਗੇ ਗਿਆਨ ਕੀਤਿਆਂ ਕੋਈ ਫਾਇਦਾ ਨਹੀਂ ਹੁੰਦਾ। ਕਹਿੰਦੇ ਰਾਮ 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 ਰਮੇ ਰਮ ਰਹੀਏ, ਸਾਕਤ ਸਿਉ ਭੂਲ ਨਹੀਂ ਕਹੀਏ। ਕਹਿੰਦੇ ਸਾਕਤ ਬੰਦੇ ਨੂੰ ਭੁੱਲ ਕੇ ਵੀ ਨਹੀਂ ਕਹਿਣਾ ਇਹ ਗਿਆਨ ਦੀ ਗੱਲ, ਜਿਹੜਾ ਗਾਹਕ ਨਹੀਂ ਆ ਉਹਦੇ ਅੱਗੇ ਗੱਲ ਨਹੀਂ ਕਰਨੀ, ਕਿਉਂਕਿ ਗਾਹਕ ਹੋਵੇ ਫਿਰ ਇਹਦਾ ਮੁੱਲ ਪੈਂਦਾ। ਤੇ ਫਿਰ ਅੱਗੇ ਕਹਿੰਦੇ ਆ, ਅੱਗੇ ਹੋਰ ਸਮਝਾਉਣਾ ਕਰਦੇ, ਕਹਿੰਦੇ ਕਊਆ ਕਹਾਂ ਕਪੂਰ ਚਰਾਏ, ਕਹਿੰਦੇ ਕਹਿ ਬਿਸ਼ੀਅਰ ਕੋ ਦੂਧ ਪਿਆਏ। ਕਹਿੰਦੇ ਜਿਹਦਾ ਇਹ ਅੰਦਰ ਵਿਚਾਰਾਂ ਰੂਪੀ ਜ਼ਹਿਰ ਪ੍ਰਬਲ ਹੋ ਗਿਆ ਉਹਨੂੰ ਦੁੱਧ ਪਿਆਉਣ ਨਾਲ ਕੀ ਹੋਣਾ? ਸੱਪ ਨੂੰ ਦੁੱਧ ਪਿਆਈ ਜਾਓ, ਉਹਦਾ ਜ਼ਹਿਰ ਥੋੜ੍ਹਾ ਨਿਕਲ ਜਾਣਾ। ਕਊਏ ਨੂੰ ਕਪੂਰ ਦੇ ਦਿਓ ਜਿੱਦਾਂ, ਕਹਿੰਦੇ ਉਹਦਾ ਕੋਈ ਫਾਇਦਾ ਨਹੀਂ।
ਫਿਰ ਇਸੇ ਤਰੀਕੇ ਨਾਲ ਇੱਕ ਉਦਾਹਰਨ ਹੋਰ ਦਿੰਦੇ ਆ, ਕਹਿੰਦੇ ਅੰਮ੍ਰਿਤ ਲੈ ਲੈ ਨੀਮ ਸਜਾਈ, ਕਹਿਤ ਕਬੀਰ ਉਹ ਆਕੋ ਸਹਿਜ ਨਾ ਜਾਈ। ਕਹਿੰਦੇ ਹੁਣ ਜਿੱਦਾਂ ਨਿੰਮ ਹੁੰਦੀ ਆ, ਉਹ 'ਚ ਕੜੱਤਣ ਹੁੰਦੀ, ਕਹਿੰਦੇ ਹੁਣ ਉਹਨੂੰ ਜਿੰਨਾ ਮਰਜ਼ੀ ਅੰਮ੍ਰਿਤ ਪਾਈ ਜਾਓ, ਕਹਿੰਦੇ ਉਹਦੇ 'ਚ ਸਹਿਜ ਥੋੜ੍ਹਾ ਆਏਗਾ। ਇਸ ਕਰਕੇ ਪਰ ਜੇ ਮਾਲਕ ਕਿਰਪਾ ਕਰੇ, ਜੇ ਮਾਲਕ ਕਿਰਪਾ ਕਰੇ, ਮਹਾਰਾਜ ਕਹਿੰਦੇ ਸਤ ਸੰਗਤ ਮਿਲ ਵਿਵੇਕ ਬੁੱਧ ਹੋਈ, ਪਾਰਸ ਪਰਸ ਲੋਹਾ ਕੰਚਨ ਹੋਈ। ਇਹਨਾਂ ਪਾਰਸ ਨੂੰ ਪਰਸ ਕੇ ਲੋਹਾ ਵੀ ਕੰਚਨ ਹੋ ਜਾਂਦਾ। ਜੇ ਸਾਡਾ ਮਨ ਸੰਗਤ ਦੀ ਅਧੀਨਗੀ ਕਬੂਲ ਕਰ ਲੇ, ਸਾਡੇ ਜਿਹੜੇ ਮਨ ਲੋਹੇ ਵਰਗੇ ਆ, ਇਹ ਵੀ ਕੰਚਨ ਵਰਗੇ ਹੋ ਸਕਦੇ ਆ।